ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਆ। ਸਾਰੀਆਂ ਦੇ ਸਾਰੀਆਂ ਜਸੋਈਆਂ ਹੀ ਤੁਹਾਨੂੰ ਦਿਖਾਉਣੀਆਂ ਵਾ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਉਹ ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਅੱਜ ਸਿਹਤਾਂ ਨਹੀਂ ਕਾਇਮ ਲੱਗਣ ਦੀਆਂ।
ਸਿਹਤਾਂ ਵੀ ਠੀਕ ਜੇ ਨਹੀਂ ਕੱਲ ਦੇ।
ਅੱਛਾ, ਆ ਤੁਸੀਂ ਕਹਿੰਦੇ ਸੀ ਸਰੀਰ ਡਾਊਨ ਹੋ ਗਿਆ ਥੋੜਾ।
ਹਾਂਜੀ ਹਾਂਜੀ। ਆ ਡਾਊਨ ਜਿਹਾ ਹੋ ਗਿਆ ਰਵੀ ਜੀ ਸਰੀਰ।
ਠੀਕ ਹੈ।
ਤੁਹਾਨੂੰ ਪਤਾ ਬਾਹਰ ਅੰਦਰ ਜਾਂਦੇ ਫਿਰ ਕੁੜੀ ਕਈ ਮੁਸ਼ਕਲਾਂ ਆ ਜਾਂਦੀਆਂ ਸਰੀਰ।
ਆ ਕਈ ਆ ਮੌਸਮ ਵੀ ਹੁਣ ਬਦਲ ਗਿਆ ਵਾ, ਦੁਪਹਿਰੇ ਕਈ ਵਾਰੀ ਮੌਸਮ ਗਰਮ ਹੋ ਜਾਂਦਾ ਹੈ।
ਹਾਂਜੀ ਹਾਂਜੀ। ਹੁਣ ਹਰਪ੍ਰੀਤ ਜੀ ਇਹ ਆ, ਹੁਣ ਕੱਲ ਦੇ ਪੱਠੇ ਵੀ ਨਹੀਂ ਡੰਗਰਾਂ ਨੂੰ ਪਏ ਆਪਾਂ ਸਹੀ ਤਰ੍ਹਾਂ।
ਅੱਛਾ, ਠੀਕ ਆ।
ਹਾਂਜੀ ਹਾਂਜੀ। ਤੇ ਹੁਣ ਵੇਖ ਉਦਾਂ ਹੀ ਭੁੱਖੇ ਹੀ ਅਜੇ ਬੱਝੇ ਆ। ਹੁਣ ਨਾ ਤਿਆਰੀ ਨਹੀਂ ਕੀਤੀ ਗਈ ਹਰਪ੍ਰੀਤ ਜੀ, ਬੱਚਾ ਤੁਹਾਨੂੰ ਪਤਾ ਵੀ ਰੋਸ਼ਨ ਵੀਰ ਛੋਟਾ ਹੈ ਤੇ ਇਕੱਲੇ ਬੰਦੇ ਆ ਆਪਾਂ, ਫਿਰ ਦੋ ਬੰਦਿਆਂ ਦਾ ਫਿਰ ਵਾਧਾ ਹੋ ਜਾਂਦਾ।
ਅੱਜ ਤਿਆਰੀ ਨਹੀਂ ਕੀਤੀ ਗਈ ਹੈ ਨਾ ਕੋਈ ਵੀ। ਹਾਂਜੀ ਹਾਂਜੀ, ਠੀਕ ਆ। ਹੁਣ ਸਵੇਰੋ ਸਵੇਰੇ ਮੌਸਮ ਹੁੰਦਾ ਠੰਡਾ ਤੇ ਦੁਪਹਿਰੇ ਥੋੜਾ ਜਿਹਾ ਫਰਕ ਪੈ ਜਾਂਦਾ ਆ, ਤੇ ਉਹਦੇ ਕਰਕੇ ਵੀ ਕਈ ਵਾਰੀ ਸਰੀਰ ਦਾ ਫਰਕ ਪੈ ਜਾਂਦਾ।
ਆਹ ਗੱਲ ਹੈ। ਹਾਂ ਹਾਂਜੀ ਹਾਂਜੀ। ਆ ਪੈ ਜਾਂਦਾ ਪੈ ਜਾਂਦਾ ਰੁਪਏ ਜੀ।
ਚਲੋ ਬਾਕੀ ਕੁਦਰਤੀ ਇਹ ਚੀਜ਼ਾਂ ਜਿਹੜਾ ਸਾਹ ਵਾਲੀਆਂ ਚੀਜ਼ਾਂ ਆਪਾਂ ਅੱਗੇ।
ਬਸ ਬਸ ਇਹ ਸਾਹ ਹਾਂ, ਇਹ ਸਾਹ ਹੀ ਹੈ ਯਾਰ ਰੁਪਏ ਜੀ, ਆ ਕੀ ਪਤਾ ਉੱਥੇ ਜਾ ਕੇ ਸਾਹ ਆਉਣਾ ਜਾਂ ਨਹੀਂ ਆਉਣਾ। ਇਹ ਕੁਦਰਤੀ ਮਹਾਰਾਜ ਜੀ, ਚਲੋ ਮਹਾਰਾਜ ਕਿਰਪਾ ਕਰੇ।
ਹਾਂਜੀ ਹਾਂਜੀ, ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚੋਲਾ, ਜ਼ਿਲ੍ਹਾ ਅੰਮ੍ਰਿਤਸਰ ਅਜਨਾਲਾ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਨੜਿਨਵੇਂ ਪੰਤਾਲੀ ਚੁਰਾਨਵੇਂ ਨੌ ਪੰਜੀ।
ਤੇ ਅੱਜ ਭਾਅ ਜਾਇਜ਼ ਕਰਕੇ ਤੇ ਇੱਕ ਵਾਰੀ ਵਿਹਲੇ ਕਰੀਏ ਤੁਹਾਨੂੰ।
ਅੱਜ ਨਿੱਘੇ ਨਿੱਘੇ ਰੁਪਏ ਜੀ ਕਰ ਦੇਣੇ ਆਪਾਂ ਅੱਜ।
ਠੀਕ ਹੈ ਜੀ।
ਹੂੰ।
ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਹੀ ਕਰਨੀ ਆ। ਕਿੰਨਾ ਚਿਰ ਹੋ ਗਿਆ ਜਿਹਨੇ ਸੂਈ ਨੂੰ?
ਅੱਜ ਸੂਈ ਨੂੰ ਹੋਏ ਨੌ ਦਸ ਦਿਨ ਹੋ ਗਏ ਜੀ।
ਅੱਛਾ,
ਸੋਲਾਂ ਕਿਲੋ ਦੁੱਧ ਜਿੱਦਾਂ ਮਰਜ਼ੀ ਚੋ ਕੇ ਲੈ ਜੇ ਮੇਰੇ ਘਰੋਂ।
ਕਿੰਨਾ?
ਸੋਲਾਂ ਕਿਲੋ।
ਸੋਲਾਂ ਕਿਲੋ ਤਿਆਰ ਆ।
ਹਾਂ, ਸੋਲਾਂ ਕਿਲੋ ਤਿਆਰ ਹੈ ਰੁਪਏ, ਜਿੱਦਾਂ ਮਰਜ਼ੀ ਕੋਈ ਭਾ ਚੋ ਕੇ ਲੈ।
ਕਿੰਨਾ ਕਰੀ ਜਾਊਗੀ ਇਹ?
ਦੁੱਧ ਰੁਪਏ ਵੀਹ ਕਿਲੋ ਆਰਾਮ ਨਾਲ ਭਰੀ ਜਾਊਗੀ।
ਤੋਰੋ ਫਿਰ ਇੱਕ ਵਾਰੀ ਇਹਨੂੰ। ਬਾਕੀ ਜੇ ਸਵੇਰੋ ਸਵੇਰ ਦਾ ਟਾਈਮ ਹੈ, ਅੱਜ ਪਸ਼ੂ ਨਾ ਤੇ ਨਵਾਈ ਗਏ ਆ ਤੇ ਪੱਠੇ ਵੀ ਜਿਹੜੇ ਅੱਜ ਹੈ ਨਹੀਂ ਹੈ ਗਾੜੀ, ਅਜੇ ਰੱਜੀਆਂ ਰੁੱਜੀਆਂ ਨਹੀਂ ਹੈ, ਕਹਿਣ ਦਾ ਭਾਵ ਇਹ ਹੈ। ਬਾਕੀ ਆਹ ਦੇਖ ਸਕਦੇ ਫਿਕਸ ਜੇ ਹਵਾਨੇ ਵਾਲੀ ਆ। ਸੂਆ ਕਿੰਨਵਾਂ ਵੀਰ ਜੀ ਇਹਦਾ?
ਪਹਿਲਾ ਪਹਿਲਾ ਰੁਪਏ ਮੂੰਹ ਚਾਰ ਦੰਦ ਹੈ ਜੀ।
ਅੱਛਾ, ਪਹਿਲਾ ਹੀ ਸੂਆ ਜਿਹੜਾ ਕਹਿੰਦੇ ਇਹਦਾ। ਤੇ ਆਹ ਥਣ ਦੇ ਇੱਕ ਵਾਰੀ ਚੰਗੀ ਤਰ੍ਹਾਂ ਲਾਗੇ ਤਾਂ ਦੇਖ ਸਕਦੇ ਜੀ। ਬਾਕੀ ਪਸਮਾ ਕੇ ਪ੍ਰੋਪਰ ਹੱਥ ਜਾਣ ਵਾਲਾ ਥਣ ਇਹਨੇ ਕਰ ਲੈਣਾ। ਕੱਦ ਕਾਠ ਦੀ ਚੰਗੀ ਆ ਉਤਰਾ ਤੇ ਬਿਲਕੁਲ ਫਿਕਸ ਹਵਾਨੇ ਦੀ ਹੈ, ਹਵਾਨੇ ਦੇ ਮਗਰ ਵੀ ਨਾੜਾਂ ਚੰਗੀਆਂ।
ਤੇ ਆਹ ਬੱਚਾ ਜੇ ਇਹਦਾ ਬੱਚਾ?
ਆ ਬੱਚਾ ਰੁਪਈਏ ਆ ਜੇ।
ਠੀਕ ਹੈ। ਤੇ ਕਿੰਨਾ ਫਿਰ ਇਹਦਾ ਮੁੱਲ?
ਹਾਂ, ਮੁੱਲ ਆ ਰੁਪਈਏ ਦਾ ਮੰਗਣ ਭਾਵੇਂ ਉਦੋਂ ਸਿਹਤ ਸਹੀ ਹੁੰਦੀ ਤੇ ਦੋ ਚਾਰ ਦਿਨ ਹੋਰ ਡੱਕ ਲੈਂਦੇ। ਹੁਣ ਆ ਰੁਪਈਏ ਆਪਾਂ ਹਾਂ ਨਾ ਪੰਜਾਹ ਹਜ਼ਾਰ ਦੇ ਦੇਵਾਂਗੇ, ਪੰਜਾਹ ਹਜ਼ਾਰ ਦੇ ਦੇਵਾਂਗੇ, ਥੋੜੀ ਬਹੁਤੀ ਰੁਪਈਏ ਕਰ ਦਾਂਗੇ।
ਹੂੰ ਪੰਜਾਹ ਹਜ਼ਾਰ ਦੀ ਛੋਟ ਕਰ ਦੋਗੇ ਬਾਕੀ ਵਿੱਚੋਂ? ਅੱਛਾ, ਪਹੁੰਚ ਵਿੱਚ ਹੀ ਆ ਸੌ ਕਿਲੋਮੀਟਰ ਤੱਕ।
ਹਾਂ ਹਾਂ, ਪਹੁੰਚ ਵਿੱਚ ਰੁਪਈਏ। ਹਾਂ, ਸੌ ਕਿਲੋਮੀਟਰ ਤੱਕ।
ਠੀਕ ਹੈ ਜੀ, ਸੌ ਕਿਲੋਮੀਟਰ ਤੱਕ ਪਹੁੰਚ ਵਿੱਚ ਹੀ ਆ। ਤੇ ਦੁੱਧ ਕਹਿੰਦੇ ਸੋਲਾਂ ਲੀਟਰ ਮੌਕੇ ਤੇ ਚਵਾ ਦਾਂਗੇ। ਹੁਣ
ਆਹ ਥਾਣਾ ਰੁਪਈਏ ਦਿਖਾ ਲਓ ਕਿਹੜੇ ਕਿਹੜੇ ਥਾਣੇ, ਮੁੜ ਕੇ ਵੀਰ ਭਾ ਕੋਈ ਆਖੇ ਨਾ ਵੀ ਛੋਟੇ ਆ।
ਆਹ ਦੇਖ ਸਕਦੇ ਥਣ, ਬਾਕੀ ਪ੍ਰੋਪਰ ਹੱਥ 'ਚ ਆਉਣ ਵਾਲਾ ਥਣ ਆ।
ਹਾਂਜੀ ਹਾਂਜੀ।
ਤੇ ਹੁਣ ਆ ਮੱਝ ਬਾਰੇ ਦੱਸ ਦਈਏ।
ਇਹ ਆ ਵੀ ਪਰਸੋਂ ਦੀ ਸੂਈ ਆ ਮੱਝ, ਇਹਦੇ ਮਗਰ ਆਹ ਕੱਟੀ ਜੇ, ਆਹ
ਅੱਛਾ, ਤਾਜ਼ਾ ਹੀ ਆ ਬੱਚਾ ਨਾ, ਨਾੜੂ ਨਾਲ ਹੀ ਆ।
ਆ ਆਹ ਕੱਟੀ ਜੇ।
ਇਹ ਤਾਜ਼ੇ ਨਾੜੂ ਜਿਹੜਾ ਇਹਦੇ ਨਾਲ ਆ।
ਹਾਂ, ਤਾਜ਼ਾ ਹੀ ਆ। ਹਾਂ,
ਤੇ ਕਿੰਨਾ ਕੁ ਹੋਣਾ?
ਬੋਲਾ ਹਰਪੀ ਇਹਦਾ ਥੱਲੇ ਪੰਜ ਹੋ ਜੇ, ਛੇ ਹੋ ਜੇ, ਬੋਲਾ ਹੀ ਆ ਜੇ, ਬੋਲਾ ਹੀ ਬਣ ਰਿਹਾ ਜੇ, ਦੁੱਧ ਨਹੀਂ ਜੇ ਬਣਿਆ ਜੇ।
ਅੱਛਾ ਅੱਛਾ, ਤੇ ਕਿੰਨਾ ਕੁ ਦੁੱਧ ਕੱਢੀ ਜਾਊਗੀ ਇਹ?
ਹਾਂਜੀ ਹਾਂਜੀ। ਦੁੱਧ ਹਰਪੀ ਅੱਠ ਨੌ ਕਿਲੋ ਰਮਾਨ ਦਈ ਜਾਣਾ ਕੋਈ ਸੇਵਾ ਵਾਲਾ ਲੈ ਲੈਂਦਾ।
ਚਲੋ ਸਾਰਾ ਸਿਆਲ ਸਾਰ ਦੂਗੀ ਕਿ ਵਧੀਆ।
ਹਾਂ ਹਾਂ ਹਾਂ, ਸਾਰ ਦੋ
ਤੋਰ ਦੋ ਫਿਰ ਇਹਨੂੰ। ਥਣ ਇਹਦੇ ਵੀ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ। ਆਹ ਦੇਖ ਸਕਦੇ ਜੀ, ਤੋਰਦਾ ਫਿਰ। ਬਾਕੀ ਇਹ ਕੁਛ ਲੱਪੇ ਲੁੱਪੇ ਜਿਹੇ ਵੀ ਆ ਤੇ ਕੁਛ ਅੱਜ ਰੱਜੀ ਰੁੱਜੀ ਵੀ ਨਹੀਂ ਆ। ਤੇ ਇਹਦਾ ਫਿਰ ਮੁੱਲ
ਪੰਜਾਹ ਹਜ਼ਾਰ ਦੇ ਦਈਏ, ਪੰਜਾਹ ਦੀ ਕੋਈ ਨਾ ਕਰਾ ਦੇ ਜੋ ਕਰਨਾ।
ਕਿੰਨੇ ਦੀ ਕਰ ਦੋ ਵਿੱਚ ਛੋਟ ਛਾਟ? ਆਪ ਹੀ ਕਰ ਦੋ।
ਪੰਤਾਲੀ ਹਜ਼ਾਰ ਦੀ ਰੁਪਈਏ ਦਾ ਪਹੁੰਚ ਕਰ ਦਾਂਗੇ, ਕਰ ਦਾਂਗੇ ਰੁਪਈਏ।
ਅੱਛਾ, ਪੰਤਾਲੀ ਹਜ਼ਾਰ ਚ ਪਹੁੰਚ ਸੌ ਕਿਲੋਮੀਟਰ ਤੱਕ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ ਮੱਝ।
ਇਹਦੇ ਹਰਬੀ ਜੀ ਥੱਲੇ ਦੁੱਧ ਦਸ ਕਿਲੋ ਜੇ, ਇਹਦੇ ਮਗਰ ਕੱਟਾ ਜੇ ਉਰਲਾ।
ਅੱਛਾ ਅੱਛਾ,
ਅੱਜ ਸੂਈ ਨੂੰ ਦਸ ਗਿਆਰਾਂ ਦਿਨ ਹੋਏ ਜੇ।
ਤੋਰ ਦੋ ਫਿਰ ਇਹਨੂੰ। ਦਸ ਕਿਲੋ ਹੈਗਾ ਪੱਕਾ ਦੁੱਧ?
ਦਸ ਕਿਲੋ ਵੀ ਮਨਾ ਕੇ ਦਵਾਂਗੇ।
ਠੀਕ ਆ। ਆ ਗੁੰਮੀ ਜਿਹੀ ਹੋਈ ਜਿਹਦੇ ਸਾਈਡ ਤੇ?
ਨਾ ਨਾ, ਗੁੰਮੀ ਨੇ ਗਾਲੀ ਕਰਦੀ ਹਰਬੀ ਜੀ ਉਦਾਂ ਹੀ।
ਅੱਛਾ, ਪੋਲਾ ਹੀ ਆ ਉਤਨਾ, ਕੋਈ ਦਰਦ ਨਹੀਂ ਹੁੰਦੀ। ਇੱਕ ਵਾਰੀ ਆਹ ਦਿਖਾ ਦਈਏ ਮੂੰਹ ਤੋਂ ਚੰਗੀ ਤਰ੍ਹਾਂ, ਲਾ ਇੱਕ ਵਾਰੀ ਹੱਥ ਲਾ ਕੇ ਦਿਖਾ ਦੇ।
ਆ ਨਹੀਂ ਨਹੀਂ, ਉਦਾਂ ਹੀ ਹਰਬੀ ਜੀ।
ਆਹ ਦੇਖ ਸਕਦੇ ਜੇ, ਕੋਈ ਦਰਦ ਨਹੀਂ ਜਾਂ ਕੋਈ ਕੁਛ ਨਹੀਂ।
ਨਾ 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 ਨਾ, ਕੋਈ ਚੱਕਰ ਨਹੀਂ।
ਦੁੱਧ ਵੀ ਦੁੱਧ ਨੂੰ ਬੜੀ ਮੱਝ,
ਹਾਂ, ਦੇਖ ਸਕਦੇ ਜੀ ਹਵਾਨਾ ਇਹਦਾ,
ਦੁੱਧ ਦਸ ਕਿਲੋ ਰੁਪਏ ਜਿਹਦਾ ਮਰਜ਼ੀ ਕੋਈ ਵੀਰ ਭਾਂ ਚੁੱਕ ਲੈ ਜੀ।
ਤੇ ਆਹ ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ। ਤੇ ਇਹਦਾ ਫਿਰ ਮੁੱਲ
ਬੋਲ ਹਰ ਜੀ ਇਹਦਾ ਸੱਠ ਹਜ਼ਾਰ ਨਾ ਕਰ ਲਈਏ, ਤੁਸੀਂ ਕਰਾਓ ਜੀ ਕਰਾਉਣਾ ਪਚਵੰਜਾ ਹਜ਼ਾਰ ਰੁਪਏ ਦੇ ਦਾਂਗੇ,
ਵੇਖ ਲਓ, ਕਰਦਾ ਵਿੱਚੋਂ ਛੋਟ ਛਾੜ ਕਿੰਨੀ ਕਰ ਦਈਏ? ਅੱਛਾ, ਪਚਵੰਜਾ ਦੀ ਪਹੁੰਚ ਸੌ ਮਿੰਟ ਤੱਕ।
ਕਰ ਦਾਂਗੇ ਵਿੱਚ ਵੀ।
ਠੀਕ ਆ। ਤੇ ਹੁਣ ਆ ਜਿਹੜੀ ਆ ਚੰਗੇ ਕੱਦ ਕਾਠ 'ਚ ਆ ਮੱਝ।
ਇਹ ਹਰਪ੍ਰੀਤ ਜੀ ਦੁੱਧ ਆਪਾਂ ਝੂਠ ਨਹੀਂ ਮਾਰਨਾ, ਦੁੱਧ ਇਸ ਵੇਲੇ ਪੰਦਰਾਂ ਕਿਲੋ ਚੋ ਕੇ ਲੈ ਕੇ ਆਏ ਆ।
ਅੱਛਾ
ਠੀਕ ਆ। ਇਹਨੇ ਮੱਝ ਨੇ ਹਿਸਾਬ ਪਰਸੋਂ ਦਾ ਜੀ ਨਹੀਂ ਜੇ ਲਾਇਆ, ਐ ਟਾਈਮ ਇਸ ਵੇਲੇ ਬਾਰਾਂ ਕਿਲੋ ਦੁੱਧ ਤਿਆਰ ਜੇ, ਬਾਰਾਂ ਕਿਲੋ ਤਿਆਰ, ਮਗਰ ਕੱਟੀ ਇਹਦੇ।
ਅੱਛਾ, ਤਿਆਰ ਜਿਹੜਾ ਤੋਰੋ। ਹਾਂ ਫਿਰ ਇੱਕ।
ਪਰ ਵੀ ਮੱਝ ਉਧਰ ਦੀ ਆ, ਮੱਝ ਆਪਾਂ ਕਿ ਸੱਜਣ ਖਾਸ ਕੋ ਲੈ ਗਏ ਹਾਂ, ਇਹਨੇ ਜੀ ਨਹੀਂ ਲਾਇਆ।
ਅੱਛਾ, ਹਾਂ ਦੇਖ ਸਕਦੇ ਹਵਾਨਾ ਇਹਦਾ ਪਿੱਛੋਂ ਇੱਕ ਵਾਰੀ।
ਜਿਹੜੀ ਵੱਡੀ ਮੱਝ ਆਹ ਕੱਟੀ,
ਬਾਕੀ ਕੱਦ ਕਾਠ ਪੱਖੋਂ ਪੂਰੀ ਜਵਾਨ ਆ।
ਆਹ ਕੱਟੀ,
ਆਹ ਕੱਟੀ ਜੇ ਕੋਈ ਆਪਣੇ ਹਿਸਾਬ ਨਾਲ ਲਾ ਲੇ ਕਿੰਨੇ ਚਿਰ ਦੀ ਆ, ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ। ਤੇ ਇਹਦਾ ਫਿਰ ਮੁੱਲ?
ਇਹਦਾ ਵੀ ਫੋਨ ਤੇ ਮੁੱਲ ਕਰ।
ਅੱਛਾ, ਇਹਦਾ ਫੋਨ ਤੇ ਕਰਨਾ।
ਜੇ ਤੇ ਕਿ ਵੀਰ ਭਰਾ ਲੈਣੀ ਤਾਂ ਫੋਨ ਲਾ ਦੇ, ਨਾ ਤੇ ਫਿਰ ਫਿਰ ਪੰਦਰਾਂ ਸੋਲਾਂ ਕਿਲੋ ਦੁੱਧ ਕਰਕੇ ਫਿਰ ਵੇਚਾਂਗੇ ਆਪਾਂ।
ਠੀਕ ਹੈ ਜੀ।
ਹਾਂਜੀ ਹਾਂਜੀ ਠੀਕ ਹੈ।
ਤੇ ਠੀਕ ਹੈ ਵੀਰ ਜੀ, ਬਾਕੀ ਇਹ ਆ ਵੀ ਚਲੋ ਸੂਈਆਂ ਤੁਹਾਡੇ ਘਰੋਂ ਕੋਈ ਚਵਾਈ ਕਰਕੇ ਖੜੇ, ਸਾਰੀਆਂ ਸੂਈਆਂ ਹੀ ਆ, ਤੇ ਆਪਣੇ ਇੱਥੇ ਆ ਕੇ ਦੋ ਡੰਗ ਚਵਾਈ ਕਰਕੇ ਇੱਥੋਂ ਹੀ ਤਸੱਲੀ ਕਰਕੇ ਖੜੋ, ਨਹੀਂ ਤੇ ਵੀਡੀਓ ਕਾਲ ਤੇ ਚਵਾ ਲਓ।
ਹਾਂ, ਦੋ ਦੋ ਤਿੰਨ ਤਿੰਨ ਡੰਗ ਜਿੱਦਾਂ ਮਰਜ਼ੀ ਚੋ ਕੇ ਲੈ ਜਾ ਠੀਕ ਹੈ। ਹਾਂਜੀ ਹਾਂਜੀ।